ਸਤ ਨਾਮ ਸਿਰਵਾਹ ਗੁਰੂ ਸਾਹਿਬ ਜੀ ਸੋਰਠਾ ਮਹੱਲਾ ਪੰਜਵਾ ਅਕ ਸੁਖ ਬਾਛੇ ਆਨਦ ਪ੍ਰਭ ਕੀ ਤਾ ਪਰਬੇਸੁਰ ਬਣਤ ਪਣਾਈ ਫਿਰ ਡੋਲਤ ਕਤ ਹੂਨਾ ਚੇ ਆਨਦ ਪ੍ਰਭ ਕੀਤਾ ਪਰਮੇਸ਼ਵਰ ਬਣਤ ਬਣਾਈ ਫੇਰ ਟੋਨਤ ਕਤ ਹੂ ਨਾਹੀ ਸੱਚ ਸਾਹਿਬ ਸਿਓ ਮਨ ਮਨ ਮਿਆ ਜਾਨ ਮਿਆ ਰਹਾ ਸਭ ਜੀ ਤੇਰੇ ਦਿਆਲਾ ਆਪਣੇ ਭਗਤ ਕਰ ਪ੍ਰਤਪਾਤਾ ਅਜਰਜ ਤੇਰੀ ਵਡਿਆਈ ਨਿਤ ਸਭ ਜੀ ਤੇਰੇ ਦਇਆਨਾ ਆਪਣੇ ਭਗਤ ਕਰਾ ਬਰਧ ਪਾਲਾ ਅਚਰਜ ਤੇਰੀ ਬੜਾਈ ਨਿਤ ਨਾਨਕ ਨਾਮ ਧਿਆ ਵਾਰੁ ਜੀ ਕਾ ਪਾਲ ਸਾਹਿਬ ਵਾਰੁ ਜੀ ਕੀ ਫਤੇ ਸੋਰਠਾ ਮਹੱਲਾ ਪੰਜਵਾਂ ਆਗੈ ਸੁਖ ਮੇਰੇ ਮੀਤਾ ਪਛੇ ਆਨੰਦ ਪ੍ਰਭ ਕੀਤਾ ਪਰਮੇਸ਼ਵਰ ਬਣ ਤ ਬਣਾਈ फिर डोलता कत हु नारी वागुरु जी का खालसा वागुरु जी की फतेह